ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਜੋ ਸ਼ਰਧਾ ਨਾਲ ਆਊਗਾ ਉਸ ਨੂੰ ਮੈਂ ਆਪਣੇ ਦਰਸ਼ਨ ਵੀ ਦੇਵਾਂਗਾ। ਹੁਣ ਇੰਨੇ ਸਾਲ ਹੋ ਗਏ ਹੈ, ਅਸੀਂ ਇੱਕੋ ਹੀ ਗੱਲ ਕਰਦੇ ਹਾਂ ਕਿ ਸਾਨੂੰ ਅਜ਼ਾਦੀ ਚਾਹੀਦੀ ਹੈ, ਪਰ ਅਜ਼ਾਦੀ ਸਾਡੇ ਨੇੜੇ ਤੇੜੇ ਅਜੇ ਤੱਕ ਨਹੀਂ ਲੱਗਦੀ। ਵਜ੍ਹਾ ਕੀ ਹੈ ਕਿ ਆਪਾਂ ਆਜ਼ਾਦੀ ਨੂੰ ਕੁੱਜੇ ਦੇ ਵਿੱਚ ਪਾ ਕੇ ਬੰਦ ਕੀਤਾ ਹੋਇਆ ਹੈ। ਨਾ ਅਸੀਂ ਕਿਸੇ ਭੋਗ ਤੇ, ਨਾ ਕਿਸੇ ਪਿੰਡ ਦੇ ਵਿੱਚ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰਦੇ ਹਾਂ। ਮੇਰਾ ਪਰਿਵਾਰ 1947 ਦੇ ਵਿੱਚ ਪਾਕਿਸਤਾਨ ਤੋਂ ਆਇਆ ਹੈ। ਅਸੀਂ ਫਤਿਹਗੜ੍ਹ ਸਾਹਿਬ ਦੇ ਪਿੰਡ ਦੇ ਵਿੱਚ ਵਸੇ ਹੋਏ ਹਾਂ।